ਤੁਹਾਨੂੰ ਸਮਾਧ ਤੇ ਲੈ ਕੇ ਜਾਊਂਗਾ। ਸਭ ਤੋਂ ਵੱਧ ਖਿੱਚ ਦਾ ਕੇਂਦਰ ਇਸ ਵਾਰੀ ਲਈ ਹੋਈ ਆ ਉੱਥੇ ਚੁੰਮੇ ਵਾਲੀ ਭਾਬੀ, ਚੁੰਮੇ ਵਾਲੀ ਭਾਬੀ ਆਈ ਹੋਈ ਆ, ਉਹਦੇ ਨਾਲ ਵੀਡੀਓ ਬਣਾਵਾਂਗੇ।
ਰਣਜੀਤ ਕੌਰ ਭਾਬੀ ਨਾਲ ਜਾ ਕੇ ਆਪਾਂ ਗੱਲ ਕਰਦੇ ਹਾਂ, ਚਲੋ ਚੱਲੀਏ। ਇਹਨਾਂ ਦੀ ਹਾਈਟ ਬਹੁਤ ਥੋੜੀ ਆ, ਮੈਨੂੰ ਬਹੁਤ ਥੱਲੇ ਆਉਣਾ ਪਿਆ।
ਮੈਂ ਲੁਧਿਆਣਾ ਏਰੀਆ ਜੀ, ਮੈਂ ਲੁਧਿਆਣੇ ਦਾ ਰਹਿਣ ਵਾਲਾ, ਮੈਂ ਮਾਲਵੇ ਦਾ ਰਹਿਣ ਵਾਲਾ ਜੀ।
ਹੰਸ, ਜਿੰਦਾ ਹੰਸ ਤੇ ਚੁੰਮੇ ਵਾਲੀ ਭਾਬੀ ਵੀ ਆਈ ਹੋਈ ਆ, ਦੇਖਾਂਗੇ। Welcome back to my channel friends. ਹੁਣ ਨਾ ਇੱਥੇ ਤੁਹਾਨੂੰ ਸਮਾਧ ਤੇ ਲੈ ਕੇ ਜਾਊਂਗਾ। ਸਭ ਤੋਂ ਵੱਧ ਖਿੱਚ ਦਾ ਕੇਂਦਰ ਇਸ ਵਾਰੀ ਲਈ ਹੋਈ ਆ ਉੱਥੇ ਚੁੰਮੇ ਵਾਲੀ ਭਾਬੀ, ਚੁੰਮੇ ਵਾਲੀ ਭਾਬੀ ਆਈ ਹੋਈ ਆ, ਉਹਦੇ ਨਾਲ ਵੀਡੀਓ ਬਣਾਵਾਂਗੇ ਹਨਾ। ਰਸ਼ ਬਹੁਤ ਆ, ਖੜਨ ਨੂੰ ਬਿਲਕੁਲ ਵੀ ਜਗ੍ਹਾ ਨਹੀਂ ਹੈਗੀ ਉੱਥੇ। ਤੇ ਚੁੰਮੇ ਵਾਲੀ ਭਾਬੀ ਨਾਲ ਜਾ ਕੇ ਆਪਾਂ ਗੱਲਬਾਤ ਕਰਦੇ ਆ। ਚਲੋ ਚੱਲੀਏ ਆਪਾਂ ਉੱਥੇ ਸਮਾਧ ਤੇ। ਆ ਗਏ ਫਰੈਂਡਸ ਹਨਾ, ਚੁੰਮੇ ਵਾਲੀ ਭਾਬੀ ਸਾਈਡ ਤੇ ਹੋ ਜਾ। ਆ ਜਾ ਰਹੇ ਆ ਚੁੰਮੇ ਵਾਲੀ ਭਾਬੀ। ਆ ਦੇਖ ਲਓ, ਅਮਰ ਸਿੰਘ ਚਮਕੀਲਾ ਬਰਸੀ ਤੇ ਹੰਸ, ਜਿੰਦਾ ਹੰਸ ਤੇ ਚੁੰਮੇ ਵਾਲੀ ਭਾਬੀ ਵੀ ਆਈ ਹੋਈ ਆ। ਦੇਖਾਂਗੇ ਇਧਰੋਂ ਫ੍ਰੀ ਹੋਣ ਤੋਂ ਫੇਰ ਆਪਾਂ ਇਹਦੇ ਨਾਲ ਫੋਟੋ ਕਰਾਵਾਂਗੇ। ਫਰੈਂਡਸ ਨਾ ਤੁਸੀਂ ਕੱਲਾ ਕੱਲਾ ਤੁਹਾਨੂੰ ਬਰਸੀ ਦਾ ਕਲਿੱਪ ਦਿਖਾਉਂਗਾ। ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਇਹਨਾਂ ਨੇ ਦਲਜੀਤ ਦੋਸਾਂਝ ਦੀ ਫਿਲਮ ਦੇ ਵਿੱਚ ਵੀ ਕੰਮ ਕੀਤਾ ਵਾ। ਜਿੰਨੇ ਵੀ ਉੱਥੇ ਲੋਕ ਆਏ ਹੋਏ ਸੀਗੇ, ਸਾਰੇ ਇਹਨਾਂ ਨਾਲ ਹੀ ਫੋਟੋਆਂ ਖਿਚਾ ਰਹੇ ਸੀ। ਇਹਨਾਂ ਨੂੰ ਐ ਵਿਚਾਰਿਆਂ ਨੂੰ ਬਹੁਤ ਤੰਗ ਕਰਤਾ ਲੋਕਾਂ ਨੇ ਫੋਟੋਆਂ ਖਿਚਾ ਖਿਚਾ ਕੇ, ਪਰ ਅੱਕੇ ਨਹੀਂ ਹੈਗੇ। ਇਹਨਾਂ ਨੇ ਹਰ ਇੱਕ ਬੰਦੇ ਨਾਲ ਫੋਟੋ ਖਿਚਾਈ ਸੀਗੀ। ਪਬਲਿਕ ਬਹੁਤ ਜ਼ਿਆਦਾ ਸੀ। ਫਰੈਂਡਸ ਨਾ ਇਹ ਹੈਗਾ ਵਾ ਜਿੰਦਾ ਹੰਸ। ਜਿੰਦਾ ਹੰਸ ਇਹ ਰਣਜੀਤ ਕੌਰ ਭਾਬੀ ਦਾ ਹਸਬੈਂਡ ਆ। ਇਹ ਤਿੰਨ ਜਣੇ ਆਏ ਹੋਏ ਸੀਗੇ, ਜਿੰਦਾ ਹੰਸ, ਰਣਜੀਤ ਕੌਰ ਭਾਬੀ ਤੇ ਉਹਨਾਂ ਦੀ ਬੇਟੀ। ਉੱਥੇ ਨਾ ਗਾਣੇ ਬਹੁਤ ਉੱਚੀ ਆਵਾਜ਼ 'ਚ ਲੱਗੇ ਹੋਏ ਸੀਗੇ। ਜਦੋਂ ਕੋਈ ਗੱਲ ਕਰਦੇ ਸੀਗੇ, ਨਾ ਉਹਨਾਂ ਨੂੰ ਕੁਛ ਸੁਣਦਾ ਸੀਗਾ ਨਾ ਮੈਨੂੰ, ਇਸ ਕਰਕੇ ਆਵਾਜ਼ ਬਹੁਤ ਜ਼ਿਆਦਾ ਸੀ। ਮੈਂ ਸੋਚਿਆ ਜਦੋਂ ਪਬਲਿਕ ਇੰਨੀ ਜ਼ਿਆਦਾ ਫੋਟੋਆਂ ਕਰਾ ਰਹੀ ਆ, ਮੈਂ ਵੀ ਉਹਨਾਂ ਨਾਲ ਫੋਟੋ ਕਰਾ ਹੀ ਲੈਣਾ। ਮੈਂ ਉਹਨਾਂ ਨਾਲ ਫੋਟੋ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਮੈਂ ਉਹਨਾਂ ਦੇ ਕੋਲੇ ਗਿਆ, ਉਹਨਾਂ ਦੀ ਹਾਈਟ ਹੀ ਬਹੁਤ ਜ਼ਿਆਦਾ ਛੋਟੀ ਸੀ। ਮੈਨੂੰ ਤਾਂ ਥੱਲੇ ਬੈਠਣਾ ਪਿਆ ਤਾਂ ਜਾ ਕੇ ਉਹ ਮੇਰੇ ਬਰਾਬਰ ਹੋਏ। ਇਹਨਾਂ ਦੀ ਹਾਈਟ ਬਹੁਤ ਜ਼ਿਆਦਾ ਛੋਟੀ ਆ। ਹਲੇ ਵੀਡੀਓ 'ਚ ਤਾਂ ਥੋੜੀ ਵੱਡੀ ਲੱਗਦੀ ਹੁੰਦੀ ਆ, ਬਟ ਰੀਅਲ ਲਾਈਫ ਵਿੱਚ ਬਹੁਤ ਜ਼ਿਆਦਾ ਛੋਟੀ ਹਾਈਟ ਆ। ਤੇ ਆਵਾਜ਼ ਬਹੁਤ ਸੀਗੀ, ਇਸ ਕਰਕੇ ਨਾ ਉਹਨਾਂ ਨਾਲ ਗੱਲ ਹੀ ਨਹੀਂ ਹੋ ਪਾ ਰਹੀ ਸੀ। ਕੋਸ਼ਿਸ਼ ਕਰਾਂਗੇ ਆਪਾਂ ਬਾਹਰ ਜਾ ਕੇ ਇਹਨਾਂ ਨਾਲ ਗੱਲ ਕਰਨ ਦੀ। ਇਹ ਹੈਗਾ ਜਿੰਦਾ ਹੰਸ ਜੀ, ਨਾਲ ਉਹਨਾਂ ਦੀ ਬੇਟੀ ਸੀ। ਛੋਟੇ ਛੋਟੇ ਬੱਚਿਆਂ ਨਾਲ ਫੋਟੋਆਂ ਕਰਾ ਰਹੇ ਸੀਗੇ। ਦੇਖਾਂਗੇ, ਕੋਸ਼ਿਸ਼ ਤਾਂ ਕਰਾਂਗੇ ਇਹਨਾਂ ਨਾਲ ਬਾਹਰ ਜਾ ਕੇ ਗੱਲ ਕਰਨ ਦੀ, ਜਿੱਥੇ ਆਵਾਜ਼ ਥੋੜੀ ਘੱਟ ਹੋਊਗੀ। ਇੱਥੇ ਗਾਣੇ ਬਹੁਤ ਉੱਚੀ ਆਵਾਜ਼ 'ਚ ਲੱਗੇ ਹੋਏ ਸੀ। ਛੋਟੇ ਬੱਚਿਆਂ ਨਾਲ ਫੋਟੋਆਂ ਕਰਾ ਰਹੇ ਸੀਗੇ, ਕਿਉਂਕਿ ਬੱਚੇ ਬਹੁਤ ਦੇਖਦੇ ਆ ਇਹਨਾਂ ਨੂੰ, ਫਨੀ ਵੀਡੀਓ ਬਣਾਉਂਦੇ ਹੁੰਦੇ ਆ ਇਹ।
ਇੱਧਰ ਕਿਉਂ ਨਿਕਲਣਾ ਆਪਾਂ? ਇੱਥੇ ਆ ਕੇ ਆਜੋ ਆਜੋ ਆਜੋ।
ਇੱਧਰ ਆਓ, ਸਾਹਮਣੇ ਖੜ ਜਾ।
ਖੜਾ ਖੜ ਜਾ, ਇੱਦਾਂ ਖਿੱਚ ਦੇ। ਮੇਰੀ ਹੋ ਗਈ।
ਆ ਭੈਣ ਜੀ, ਮਾੜਾ ਜਿਹਾ ਦੇਖਿਓ ਇੱਧਰ ਨੂੰ।
ਭਾਬੀ ਆ ਇਹ, ਭੈਣ ਜੀ ਨਹੀਂ ਹੈਗੀ।
ਮੇਰੀ ਤਾਂ ਭੈਣ ਆ।
ਨਹੀਂ, ਭਾਬੀ ਆ।
ਦੇਖ ਲਓ, ਬਹੁਤ ਜ਼ਿਆਦਾ ਖੜਾ ਜਾ ਵਿਚਾਲੇ ਬਸ।
ਭੈਣਾਂ ਤੁਸੀਂ ਮੇਰੀਆਂ ਵਾ। ਭੈਣਾਂ ਤੁਸੀਂ ਮੇਰੀਆਂ ਵਾ। ਮੈਂ ਲੁਧਿਆਣਾ ਏਰੀਆ ਜੀ, ਮੈਂ ਲੁਧਿਆਣੇ ਦਾ ਰਹਿਣ ਵਾਲਾ, ਮੈਂ ਮਾਲਵੇ ਦਾ ਰਹਿਣ ਵਾਲਾ ਜੀ।
ਬਹੁਤ ਜ਼ਿਆਦਾ ਖਿੱਚ ਦਾ ਕੇਂਦਰ ਨੇ ਇਹ ਚੁੰਮੇ ਵਾਲੀ ਭਾਬੀ।
ਆਹ ਦੇਖ ਲਓ ਕਿੰਨੇ ਜ਼ਿਆਦਾ ਲੋਕ ਆਏ ਹੋਏ ਨੇ, ਸਾਰੇ ਇਹਨਾਂ ਦੇ ਮਗਰ ਹੀ ਪਏ ਹੋਏ ਸੀਗੇ ਫੋਟੋ ਖਿਚਾਉਣ ਨੂੰ। ਚੁੰਮੇ ਵਾਲੀ ਭਾਬੀ ਹੀ ਸਭ ਤੋਂ ਵੱਧ ਮਸ਼ਹੂਰ ਹੋਈ ਹੋਈ ਹੈ ਤੇ ਬਹੁਤ ਕਲਾਕਾਰ ਆਉਣਗੇ, ਹਲੇ ਤਾਂ ਸਟਾਰਟ ਹੋਇਆ ਵਾ। ਤੁਹਾਨੂੰ ਸਾਰੇ ਕਲਾਕਾਰਾਂ ਨਾਲ ਮਿਲਾਉਂਗਾ। ਹੁਣ ਆਪਾਂ ਚੱਲਦੇ ਹਾਂ ਉਧਰ ਸਟੇਜ ਤੇ। ਫਰੈਂਡਸ, ਉਹਨਾਂ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਚਲੋ ਹੁਣ ਆਪਾਂ ਚੱਲਦੇ ਹਾਂ ਸਟੇਜ ਤੇ। ਇੱਧਰ ਵੀ ਕਿਹੜੇ ਆਏ ਹੋਏ ਆ ਸਿੰਗਰ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਬਹੁਤ ਵੱਡੇ ਵੱਡੇ ਸਿੰਗਰ ਆਉਣੇ ਸ਼ੁਰੂ ਹੋ ਗਏ। ਸਭ ਤੋਂ ਪਹਿਲਾਂ ਸਮਾਧ ਤੇ ਆ ਕੇ ਮੱਥਾ ਟੇਕਦੇ ਨੇ, ਫਿਰ ਉਧਰਲੀ ਸਾਈਡ ਜਾਂਦੇ ਨੇ। ਇਹ ਵੀ ਇੱਕ ਨਵੇਂ ਸਿੰਗਰ ਨੇ, ਇਹਨਾਂ ਦੀ ਇੱਕ ਨਵੀਂ ਕੈਸਟ ਲਾਂਚ ਹੋਈ ਆ, ਉਹਦੇ ਵਾਸਤੇ ਆਏ ਹੋਏ ਸੀਗੇ। ਇਹਨਾਂ ਨੇ ਇੱਥੇ ਆਪਣੇ ਗਾਣੇ ਦੀ ਜਿਹੜੀ ਇਹਨਾਂ ਦੀ ਕੈਸਟ ਆਈ ਆ, ਉਹਦੀ ਪ੍ਰਮੋਸ਼ਨ ਕਰ ਰਹੇ ਆ। ਤਲਵਾਰ ਗਾਣਾ ਮਾ। ਆਹ ਦੇਖੋ, ਸਭ ਤੋਂ ਪਹਿਲਾਂ ਇਹਨਾਂ ਨੇ ਸਹਿਜ ਨਾਲ ਹੀ ਫੋਟੋ ਕਰਾਈ। ਇਹਨਾਂ ਨੇ ਜਿੰਨੇ ਵੀ ਮੀਡੀਆ ਵਾਲੇ ਆਏ ਹੋਏ ਸੀ, ਸਾਰਿਆਂ ਨੇ ਸਹਿਜ ਦੀ ਅਖਬਾਰ ਵਿੱਚ ਫੋਟੋ ਲਗਾਈ ਆ। ਤੁਸੀਂ ਇਹਨਾਂ YouTube ਤੇ ਸਰਚ ਮਾਰ ਕੇ ਵੀ ਦੇਖ ਸਕਦੇ ਹੋ, ਤਲਵਾਰ Song ਆਇਆ ਇਹਨਾਂ ਦਾ। ਤੁਹਾਨੂੰ ਉਧਰ ਸਟੇਜ ਤੇ ਵੀ ਲੈ ਕੇ ਜਾਊਂਗਾ। ਸਟੇਜ ਵੱਲ ਵੀ ਬਹੁਤ ਰੌਣਕ ਲੱਗੀ ਹੋਈ ਆ। ਚਲੋ ਉਧਰ ਚੱਲਦੇ ਆਂ।
ਆ ਗਏ ਫਰੈਂਡਸ ਨਾ ਚੁੰਮੇ ਵਾਲੀ ਭਾਬੀ, ਸਾਈਡ ਤੇ ਹੋ ਜਾ। ਆ ਜਾ ਰਹੇ ਆ ਚੁੰਮੇ ਵਾਲੀ ਭਾਬੀ, ਹੁਣ ਚੱਲੀ। ਇਹ ਹੁਣ ਚੱਲੇ ਨੇ ਸਟੇਜ ਤੇ, ਉੱਤੇ ਸਟੇਜ ਤੇ ਜਾ ਕੇ ਗਾਣੇ ਗੁਣੇ ਗਾਉਣਗੇ। ਆ ਵੇ ਚੁੰਮੇ ਵਾਲੀ ਭਾਬੀ, ਚਲੋ ਚੱਲੀਏ।
ਮੈਂ ਬਰਸੀ ਦੀਆਂ ਹੋਰ ਵੀਡੀਓ ਵੀ ਪਾਉਂਗਾ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਜਲਦੀ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਉਂਗਾ ਚਮਕੀਲਾ ਬਰਸੀ ਦੀ।
ਹੁਣ ਆਪਾਂ ਕੱਢੀਏ ਗੱਡੀ।